ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋ ਗਈ ਹੈ। ਸੁਖਬੀਰ ਬਾਦਲ ਜਿਹੜੇ ਆ ਉਹ ਮੁੜ ਤੋਂ ਪ੍ਰਧਾਨ ਚੁਣੇ ਗਏ ਆ। ਸਰਬਸਹਿਮਤੀ ਹੋਈ ਹੈ, ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ। ਪਰ ਇਹਦੇ ਨਾਲ ਹੀ ਆਪਾਂ ਜਿਹੜੀ ਚਰਚਾ ਉਹ ਸ਼ੁਰੂ ਕਰਦੇ ਹਾਂ ਅਰਸ਼ਦੀਪ ਕਲੇਰ ਦੇ ਬਿਆਨ ਤੋਂ ਤੇ ਨਾਲ ਦੀ ਨਾਲ ਹੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਤੋਂ। ਫੇਰ ਅਸੀਂ ਸੁਖਬੀਰ ਬਾਦਲ ਸਾਹਿਬ ਤੇ ਆਵਾਂਗੇ ਵੀ ਇਹ ਪ੍ਰਧਾਨ ਕਿੱਦਾਂ ਬਣੇ ਆ। ਸਭ ਤੋਂ ਪਹਿਲਾਂ ਅਰਸ਼ਦੀਪ ਕਲੇਰ ਇਹ ਕਹਿੰਦੇ ਆ ਵੀ ਅਕਾਲੀ ਦਲ ਦੀ ਜਿਹੜੀ ਭਰਤੀ ਆ ਉਹ 20 ਜਨਵਰੀ ਨੂੰ ਸ਼ੁਰੂ ਹੋਈ ਸੀ, 20 ਫਰਵਰੀ ਨੂੰ ਜਿਹੜੀ ਆ ਉਹ ਖਤਮ ਹੋ ਗਈ ਹੈ ਤੇ ਅੱਜ 12 ਅਪ੍ਰੈਲ ਨੂੰ ਅਸੀਂ ਪ੍ਰਧਾਨ ਦੀ ਚੋਣ ਜਿਹੜੀ ਹੈ ਕਰ ਲਈ ਹੈ। ਸਮਾਨਾਂਤਰ ਅਕਾਲ ਤਖਤ ਸਾਹਿਬ ਦੇ ਫਰਮਾਨ ਮੁਤਾਬਕ ਇੱਕ 5 ਮੈਂਬਰੀ ਕਮੇਟੀ ਜਿਹੜੀ ਪਹਿਲਾਂ 7 ਮੈਂਬਰੀ ਸੀ ਉਹ ਭਰਤੀ ਕਰ ਰਹੀ ਹੈ। ਉਹਦੇ ਬਾਰੇ ਉਹ ਕਹਿੰਦੇ ਆ ਵੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਚਰਚਾ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਭੱਟੀ ਸਾਹਿਬ ਕਿ ਇਹ ਜਿਹੜੀ ਭਰਤੀ ਹੋ ਰਹੀ ਹੈ ਤੇ ਜਿਹੜੀ ਪ੍ਰਧਾਨਗੀ ਦੀ ਚੋਣ ਹੋਈ ਹੈ ਤੇ ਅਰਸ਼ਦੀਪ ਕਲੇਰ ਕੀ ਕਹਿਣਾ ਚਾਹੁੰਦੇ ਆ?
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਵੀ ਅਰਸ਼ਦੀਪ ਕਲੇਰ ਅਜੇ ਬੱਚਾ ਵਾ। ਕਹਿੰਦੇ ਛੱਜ ਤਾਂ ਬੋਲੇ ਛਾਨਣੀ ਤਾਂ ਬੋਲੇ, ਜਿਹਦੇ ਚ ਇੰਨੇ ਛੇਕ ਹੁੰਦੇ ਨੇ। ਇਹਨਾਂ ਦਾ ਪਰਿਵਾਰਕ ਪਿਛੋਕੜ ਵੇਖ ਲਿਆ ਵਾ ਤੇ ਇਹ ਉਹਨਾਂ ਲੋਕਾਂ ਦੇ ਵਕੀਲ ਰਹੇ ਜਿਨ੍ਹਾਂ ਸਿੱਖ ਨੌਜਵਾਨ ਦਾ ਘਾਣ ਕੀਤਾ ਵਾ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਵੱਡੇ ਵੱਡੇ ਕਾਂਡ ਕੀਤੇ ਨੇ। ਇਸ ਕਰਕੇ ਜਿਹੜੀ ਮੇਰੀ ਇਹਨਾਂ ਨੂੰ ਬੇਨਤੀ ਹੈ ਵੀ ਭਾਈ ਜਦੋਂ ਤੁਸੀਂ ਬੋਲਦੇ ਹੋ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਬੋਲੋ ਤਾਂ ਚੰਗੀ ਗੱਲ ਆ। ਤੁਸੀਂ ਕਹਿੰਦੇ ਹੋ 20 ਜਨਵਰੀ ਨੂੰ ਭਰਤੀ ਸ਼ੁਰੂ ਹੋਈ ਤੇ 20 ਫਰਵਰੀ ਨੂੰ ਖਤਮ ਹੋਈ। ਜੇ ਤੁਸੀਂ ਅਕਾਲ ਤਖਤ ਨੂੰ ਸਮਰਪਿਤ ਹੋ ਤੇ 2 ਦਸੰਬਰ 2024 ਨੂੰ ਅਕਾਲ ਤਖਤ ਦੀ ਫਸੀਲ ਤੋਂ ਕੀ ਹੁਕਮ ਆਇਆ ਸੀ ਉਹ ਵੀ ਦੱਸ ਦਿਓ। ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਭਰਤੀ 6 ਮਹੀਨੇ 'ਚ ਕੰਪਲੀਟ ਹੋਊਗੀ ਤੇ ਇਹ 6 ਮੈਂਬਰੀ ਕਮੇਟੀ ਦੀ ਜਿਹੜੀ ਨਿਗਰਾਨੀ ਹੇਠ ਹੋਏਗੀ। ਇੱਕ ਮੈਂਬਰ ਤੁਸੀਂ ਆਪਣੀ ਮਰਜ਼ੀ ਨਾਲ ਪਾ ਲਿਆ, ਘਰ ਦੀ ਗੱਡੀ ਤੇ ਗੰਡਾ ਉਹ ਗਾਰਡ ਸਮਝ ਲਿਆ ਤੁਸੀਂ, 7 ਮੈਂਬਰੀ ਕਰ ਦਿੱਤੀ ਤੇ ਜਿਹਦੀ 74 ਦਿਨ ਮੀਟਿੰਗ ਨਹੀਂ ਤੁਸੀਂ ਹੋਣ ਦਿੱਤੀ, 74 ਦਿਨ ਉਹਦੀ ਮੀਟਿੰਗ ਨਹੀਂ ਹੋਈ। ਪਹਿਲੀ ਗਲਤੀ ਤੁਸੀਂ ਇੱਥੇ ਕੀਤੀ ਵੀ ਜਥੇਦਾਰ ਅਕਾਲ ਤਖਤ ਨੇ ਕਿਹਾ ਸੀ ਵੀ 6 ਮਹੀਨੇ 'ਚ ਭਰਤੀ ਕੰਪਲੀਟ ਕਰਨੀ ਆ, ਲੇਕਿਨ ਤੁਸੀਂ 1 ਮਹੀਨੇ 'ਚ ਕੰਪਲੀਟ ਕੀਤੀ।
ਤੁਸੀਂ ਕਹਿੰਦੇ 20 ਫਰਵਰੀ ਨੂੰ ਖਤਮ ਹੋ ਗਈ, 7 ਫਰਵਰੀ ਤੱਕ, 5 ਫਰਵਰੀ ਤੱਕ ਭੂੰਦੜ ਸਾਹਿਬ ਤੇ ਚੀਮਾ ਸਾਹਿਬ ਕਹਿੰਦੇ ਨੇ ਸਾਡੇ ਕੋਲ ਪਰਚੀਆਂ ਲੈ ਜਾਓ, ਕਾਪੀਆਂ ਪਈਆਂ ਨੇ, ਭਰਤੀ ਕਰ ਲਓ ਜਿਹੜੀ 5 ਮੈਂਬਰੀ ਕਮੇਟੀ ਹੈ। ਫਿਰ ਮਾਰਚ ਤੁਸੀਂ ਕਿਉਂ ਕਹਿੰਦੇ ਰਹੇ ਜੀ ਜਾ ਕੇ ਉਹਨਾਂ ਨੂੰ? ਇਸ ਕਰਕੇ ਮੈਂ ਤੇ ਕਹੂੰਗਾ ਫੀਮ ਖਾ ਕੇ ਨਾ ਵਿਆਹ ਕਰੋ ਟੀਵੀ ਦੇ ਉੱਤੇ, ਪਾਣੀ ਪੂਣੀ ਪੀ ਕੇ ਵਿਆਹ ਕਰੋ, ਪਤਾ ਲੱਗੇ ਤੁਹਾਡੀ ਦਿਮਾਗ ਟਿਕਾਣੇ ਰਹੇ ਥੋੜਾ ਬੜਾ। ਦੂਸਰੀ ਚੀਜ਼ ਜਿਹੜੀ ਗੱਲ ਤੁਸੀਂ ਕਹਿੰਦੇ ਹੋ 5 ਮੈਂਬਰੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ, ਜਥੇਦਾਰ ਅਕਾਲ ਤਖਤ ਅੱਜ ਵੀ YouTube ਤੇ ਉਹਨਾਂ ਦੇ ਬੋਲ ਬਿੰਡਿਆਂ ਵਾਂਗੂ ਬੋਲਦੇ ਨੇ, ਜਿਹਦੇ ਵਿੱਚ ਉਹਨਾਂ ਕਿਹਾ ਸੀ ਪਹਿਲੀ ਭਰਤੀ ਰੱਦ ਤੇ 5 ਮੈਂਬਰੀ ਭਰਤੀ ਸ਼ੁਰੂ ਕਰੇ ਆਪਣੀ। ਚਲੋ ਤੁਸੀਂ ਉਹਨਾਂ ਨੂੰ ਲਾਹਤਾ ਭਜਾਤਾ, ਇੱਕ ਵੱਖਰੀ ਗੱਲ। ਅੱਜ ਤੁਸੀਂ ਉਹਨਾਂ ਦਾ ਕਰੈਕਟਰ ਜਿਹੜਾ ਹੀਨਤਾ ਕਰ ਰਹੇ ਹੋ, ਚਿੱਤਰਹੀਨਤਾ ਕਰ ਰਹੇ ਹੋ ਤੁਸੀਂ ਉਹਨਾਂ ਦੀ।
Character assassination.
ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਤੁਸੀਂ ਥੋੜੀ ਜਿਹੀ ਕੋਈ ਬੰਦਿਆਂ ਵਾਲੀ ਗੱਲ ਥੋੜੀ ਕਰਨੀ ਆ। ਇਹ ਜੋ ਤੁਸੀਂ ਕਰ ਰਹੇ ਹੋ ਗਲਤ ਕਰ ਰਹੇ ਹੋ। 5 ਮੈਂਬਰੀ ਕਮੇਟੀ ਜੇ ਭਰਤੀ ਕਰ ਰਹੀ ਹੈ ਤੇ ਉਹ with the order of Akal Takht ਕਰ ਰਹੀ ਹੈ। ਤੁਸੀਂ ਵਸਾਰਿਆ 5 ਮੈਂਬਰੀ ਕਮੇਟੀ ਨੂੰ, 7ਵਾਂ ਮੈਂਬਰ ਤੁਸੀਂ 6 ਮੈਂਬਰੀ ਕਮੇਟੀ ਤੋਂ ਉਹ ਪਾਇਆ ਜਿਹੜਾ ਨਾ ਤੁਰ ਸਕੇ, ਨਾ ਕਰ ਸਕੇ, ਨਾ ਬਹਿ ਸਕੇ, ਨਾ ਖਲੋ ਸਕੇ। ਪਤਾ ਨਹੀਂ ਕਿਹੜੇ ਵੇਲੇ ਉਹਨੂੰ ਚਿੱਠੀ ਆ ਜਾਣੀ ਵੀ ਆ ਜਾਓ ਭਾਈ, ਤੁਹਾਡੀ ਲੋੜ ਇੱਥੇ ਤੇ ਹੋਰ ਜਗ੍ਹਾ ਤੇ ਜ਼ਿਆਦਾ ਹੈਗੀ ਆ। ਤੇ ਉਹਨਾਂ ਦੀ ਗੱਲ ਕਰਦੇ ਹੋ ਵੀ ਸਮਝਦੇ ਹੋ ਉਹਦੀ ਵੀ ਕੀ ਕਹਿ ਰਹੇ ਨੇ ਉਹ, ਉਹਨਾਂ ਤੁਸੀਂ ਪਾਤਾ। ਫਿਰ ਤੁਸੀਂ ਧਾਮੀ ਨੂੰ ਕਹਿਤਾ ਅਸਤੀਫਾ ਦੇ ਦਿਓ। ਧਾਮੀ ਸਾਹਿਬ ਬੀਬੀ ਸਤਵੰਤ ਕੌਰ ਕੋਲ ਜਾਂਦੇ ਨੇ, ਬੀਬੀ ਤੂੰ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਆ, ਤੂੰ ਵੀ ਮੇਰੇ ਵਾਂਗੂ ਅਸਤੀਫਾ ਦੇ ਦਿੰਦੀ। ਨੋ, ਅਕਾਲ ਤਖਤ ਦਾ ਹੁਕਮ ਸੁਪਰੀਮ ਆ, ਤੁਸੀਂ ਜੇ ਅਸਤੀਫਾ ਲੈਣਾ ਆਪਣੀ ਨੌਕਰੀ ਤੋਂ ਬੇਸ਼ੱਕ ਲੈ ਜਾਓ ਤੁਸੀਂ। ਇਹਨਾਂ ਨੂੰ ਪਤਾ ਸੀ ਜੇ ਅਸਤੀਫਾ ਦਾ ਲਿਆ ਨੌਕਰੀ ਦੇ ਉੱਤੇ ਰੱਟਾ ਪੈ ਜਾਣਾ, ਇੱਥੇ ਪੂਰੇ ਪੰਜਾਬ ਦਾ ਖਿੱਲਰ ਸਭ ਕੁਝ ਖਿੱਲਰ ਜਾਣਾ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਹੈ ਵੀ ਕਲੇਰ ਸਾਹਿਬ ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਜੋ ਬੋਲਣਾ ਸੋਚ ਸਮਝ ਕੇ ਬੋਲਿਆ ਕਰੋ ਥੋੜਾ ਜਿਹਾ। ਤੁਹਾਡੇ ਬਾਰੇ ਕੀ ਲਿਖਿਆ ਵਾ? ਸਨ ਐਂਡ ਡੈਡ, ਮਤਲਬ ਪੁੱਤਰ ਅਤੇ ਪਿਓ, ਉਹਨੂੰ SAD ਜਿਹਨੂੰ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਤੁਸੀਂ। ਜਿਹੜਾ ਸਾਬਕਾ ਮੀਡੀਆ ਐਡਵਾਈਜ਼ਰ ਬਲਤੇਜ ਪੰਨੂ ਆ, ਉਹਨੇ ਆਪਣੇ ਇੱਕ ਸੋਸ਼ਲ ਮੀਡੀਆ ਅਕਾਊਂਟ ਦੇਖਿਆ ਵੀ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਦੀ ਚੋਣ ਹੋਈ ਹੈ, ਨਾ ਕਿ ਕਿਸੇ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ। ਮੈਂ ਹੁਣ ਪਿਛੋਕੜ 'ਚ ਨਹੀਂ ਜਾਣਾ ਵੀ ਸੁਖਬੀਰ ਸਿੰਘ ਪਿੱਛੋਂ ਕਦੋਂ ਸ਼ੁਰੂ ਹੋਇਆ, ਕਿੱਥੋਂ ਹੋਇਆ। ਗੱਲ ਹੁਣ ਆਪਾਂ ਅਰਸ਼ਦੀਪ ਕਲੇਰ ਦੀ ਕਰਦੇ ਹਾਂ। ਅਰਸ਼ਦੀਪ ਕਲੇਰ ਜੀ, ਜੇ ਤੁਸੀਂ ਕਹਿੰਦੇ ਹੋ ਵੀ 20 ਤਰੀਕ ਤੋਂ ਲੈ ਕੇ ਤੇ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਭਰਤੀ ਹੋ ਗਈ, ਤੇ ਉਹਦਾ ਰਿਕਾਰਡ ਉਸ ਵੇਲੇ ਰਿਕਾਰਡ ਪਹੁੰਚ ਗਿਆ ਸੀ ਚੋਣ ਕਮਿਸ਼ਨ ਕੋਲੇ, ਤੇ ਬਾਕੀ ਭਰਤੀ ਫਿਰ ਕਿਵੇਂ ਆ ਗਈ?
5 ਮਾਰਚ ਤੱਕ ਤੁਸੀਂ ਕਹਿੰਦੇ ਹੋ ਵੀ ਇੰਨੀਆਂ ਸਾਡੇ ਕੋਲ ਭਰਤੀਆਂ ਵਾਪਸ ਆ ਗਈਆਂ, ਇੰਨੀਆਂ ਵਾਪਸ ਆ ਗਈਆਂ, ਇੰਨੀਆਂ ਵਾਪਸ ਆ ਗਈਆਂ, ਉਹ ਭਰਤੀ ਫਿਰ ਕਿੱਥੇ ਚਲ ਗਈ ਤੁਹਾਡੀ? ਉਹ ਕਿਵੇਂ ਭਰਤੀ ਹੁੰਦੀ ਹੋਗੀ? 5 ਮੈਂਬਰੀ ਕਮੇਟੀ ਬਿਲਕੁਲ ਜਿਹੜੀ ਆ ਉਹ ਕਾਨੂੰਨ ਦੇ ਮੁਤਾਬਕ, ਬਿਲਕੁਲ ਸਿਧਾਂਤ ਦੇ ਮੁਤਾਬਕ ਭਰਤੀ ਕਰ ਰਹੀ ਹੈ ਤੇ ਸਮਾਂ ਦੱਸੂਗਾ ਵੀ ਇਹ ਭਰਤੀ ਤੁਹਾਡੇ ਗਲੇ ਦੀ ਹੱਡੀ ਕਿਵੇਂ ਬਣਦੀ ਹੈ। ਇਹ ਅਰਸ਼ਦੀਪ ਜੀ, ਮੇਰੀ ਗੱਲ ਯਾਦ ਰੱਖਿਓ ਤੁਸੀਂ। ਕਲੇਰ ਸਾਹਿਬ, ਜਿਹੜੀ ਵੀ ਗੱਲ ਕਰਨੀ ਸੋਚ ਸਮਝ ਕੇ ਕਰੋ। ਮੈਂ ਤਾਂ ਚਾਹੂੰਗਾ ਤੁਸੀਂ ਆਪਣੀ ਗੱਲ ਕਰੋ ਵੀ ਤੁਸੀਂ ਅਗਾਂਹ ਕੀ ਕਰ ਰਹੇ ਹੋ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਆਪਣੇ ਬਾਪੂ ਤੋਂ ਸ਼ੁਰੂ ਹੁੰਦਾ ਤੇ ਬਾਪੂ ਦੇ ਖਤਮ ਹੋ ਜਾਂਦਾ। ਆਪਣੀ ਤਾਂ ਕੋਈ ਪ੍ਰਾਪਤੀ ਨਹੀਂ ਹੈਗੀ ਉਹਨਾਂ ਦੀ। ਫਿਰ ਇਹਨੂੰ ਸ਼੍ਰੋਮਣੀ ਅਕਾਲੀ ਦਲ ਅਸੀਂ ਕਿਵੇਂ ਕਹਿ ਲਈਏ ਜੀ? ਇਸ ਕਰਕੇ ਜੋ ਤੁਸੀਂ ਕਹਿੰਦੇ ਹੋ ਸੋਚਿਆ ਕਰੋ, ਵਿਚਾਰਿਆ ਕਰੋ, ਫਿਰ ਬੋਲੋ। ਤੁਸੀਂ ਘੱਟੋ ਘੱਟ ਉਹ ਗੱਲ ਕਰੋ ਜਿਹੜੀ ਲੋਕਾਂ ਨੂੰ ਹਜਮ ਹੋ ਜੇ। ਲੋਕੀ ਤੁਹਾਡੀਆਂ ਗੱਲਾਂ ਨੂੰ ਮਜ਼ਾਹੀਆ ਰੂਪ ਚ ਲੈਂਦੇ ਵੀ ਇਹ ਕਹਿ ਕੀ ਰਿਹਾ ਵਾ, ਇਹਨੂੰ ਪਤਾ ਨਹੀਂ ਲੱਗਦਾ ਕਹਿੰਦਾ ਕੀ ਹੈ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ, ਸਾਬਕਾ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੂੰ ਜਿਹੜਾ ਉਹ ਜ਼ਬਰੀ ਮੁਅੱਤਲ ਕੀਤਾ ਗਿਆ ਉਹਨਾਂ ਦੇ ਅਹੁਦੇ ਤੋਂ। ਜਦੋਂ ਸੁਖਬੀਰ ਬਾਦਲ ਪ੍ਰਧਾਨ ਬਣ ਜਾਂਦੇ ਆ ਤੇ ਉਹਨਾਂ ਦਾ ਇੱਕ ਬਿਆਨ ਆਉਂਦਾ ਜਿਹਦੇ ਵਿੱਚ ਉਹ ਕਹਿੰਦੇ ਆ ਵੀ ਪ੍ਰਧਾਨ ਸਾਹਿਬ ਨੇ ਪਹਿਲਾਂ ਡੈਲੀਗੇਟ ਚੁਣ ਲਏ ਤੇ ਮੁੜ ਕੇ ਡੈਲੀਗੇਟਸ ਨੇ ਪ੍ਰਧਾਨ ਚੁਣ ਲਿਆ।
ਬਿਲਕੁਲ ਠੀਕ ਹੈ ਜੀ। ਉਹਨਾਂ ਨੇ ਜਿਹੜੇ 4 ਡੈਲੀਗੇਟ ਹਰ ਵਿਧਾਨ ਸਭਾ ਤੋਂ ਚੁਣਨੇ ਨੇ।
ਹਾਂਜੀ, 117 ਵਿਧਾਨ ਸਭਾ ਹਲਕਿਆਂ ਤੋਂ ਭੱਟੀ ਸਾਹਿਬ 567 ਡੈਲੀਗੇਟਸ ਜਿਹੜੇ ਆ ਉਹਨਾਂ ਨੇ ਸਰਬਸਹਿਮਤੀ ਨਾਲ।
ਨਹੀਂ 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 ਨਹੀਂ, 468 ਡੈਲੀਗੇਟ ਪੰਜਾਬ ਦੇ ਵਿੱਚੋਂ ਨੇ ਤੇ 56 ਡੈਲੀਗੇਟ ਜਿਹੜੇ ਉਹ ਪੂਰੇ ਬਾਕੀ ਭਾਰਤ ਦੇ ਵਿੱਚੋਂ ਆ ਤੇ 524 ਡੈਲੀਗੇਟ ਟੋਟਲ ਹੈਗੇ ਨੇ ਇਹਨਾਂ ਦੇ।
ਅੱਛਾ ਜੀ।
ਤੇ ਜਿਹੜੇ ਇੱਕ ਤੁਸੀਂ ਚੁਣਦੇ ਹੋ ਵੀ ਜਿਹੜੇ ਸਟੇਟ ਡੈਲੀਗੇਟ ਆ ਉਹ ਬਕਾਇਦਾ ਤੌਰ ਤੇ ਇੱਕ ਵਿਧਾਨ ਸਭਾ ਤੋਂ 4 ਹੋਣੇ, ਉਹ ਕਿਹਨੇ ਚੁਣੇ ਆ? ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਜੀ ਇਹ ਅਕਾਲ ਤਖਤ ਦਾ ਭਗੌੜਾ ਦਾਅਵਾ, ਅਕਾਲੀ ਦਲ ਨਹੀਂ ਹੈਗਾ। ਤੁਸੀਂ ਅੱਜ ਵੀ ਇਹਨੂੰ ਪੰਥ ਕਹਿ ਰਹੇ ਹੋ, ਇਹ ਪੰਥ ਨਹੀਂ। ਪੰਥ ਤੇ ਉਹ ਜਿਹੜਾ ਸਮੁੱਚਾ ਜਿੱਥੇ ਵੀ ਸਿੱਖ ਬੈਠਾ ਉੱਥੋਂ ਤੱਕ ਪੰਥ। ਕਿਸੇ ਵੀ ਉਹ ਪਾਰਟੀ 'ਚ ਬੈਠਾ, ਕਿਸੇ ਵੀ ਸਮੁਦਾਇ 'ਚ ਬੈਠਾ, ਕਿਸੇ ਵੀ ਘਰ ਬੈਠਾ, ਉਹ ਪੰਥ। ਤੁਹਾਨੂੰ ਪਤਾ ਹੋਏਗਾ 2017 ਦੇ ਵਿੱਚ ਜਦੋਂ ਚੋਣ ਹੁੰਦੀ ਹੈ ਤੇ ਅਕਾਲੀ ਦਲ ਦੇ 15 ਵਿਧਾਇਕ ਜਿੱਤਦੇ ਆ ਤੇ 3 ਜਿੱਤਦੇ ਨੇ ਬੀਜੇਪੀ ਦੇ। ਇਹਨਾਂ ਦੀ ਗਿਣਤੀ 18 ਹੁੰਦੀ ਹੈ।
ਇੱਕ ਵਾਰੀ ਇਹਨਾਂ ਪੰਥ ਦੀ ਗੱਲ ਕੀਤੀ ਤੇ ਸਪੀਕਰ ਸਾਹਿਬ ਵਿਧਾਨ ਸਭਾ 'ਚ ਕਹਿੰਦੇ ਜੀ ਵੇਖੋ ਸਾਨੂੰ ਇਹ ਦੱਸੋ ਵੀ ਤੁਹਾਡੇ ਚੋਂ ਕਿੰਨੇ ਅੰਮ੍ਰਿਤਧਾਰੀ ਹੈਗੇ ਨੇ। 15 ਚੋਂ ਇੱਕ ਵੀ ਅੰਮ੍ਰਿਤਧਾਰੀ ਨਹੀਂ ਸੀਗਾ। ਜਦੋਂ ਕਾਂਗਰਸ ਦੇ ਐਮਐਲਏ ਨੂੰ ਪੁੱਛਿਆ ਤੇ 7 ਬੰਦੇ ਉੱਠ ਕੇ ਖਲੋ ਗਏ, ਵਿੱਚ ਗਾਤਰੇ ਪਾਏ, ਅਸੀਂ ਪੂਰੇ ਰਹਿਤ ਮਰਿਆਦਾ ਵਾਲੇ ਆ, ਅੰਮ੍ਰਿਤ ਛਕਿਆ ਸੀ। ਹੁਣ ਤੁਸੀਂ ਵੇਖ ਲਓ ਪੰਥ ਕੌਣ? ਪੰਥ ਅਕਾਲੀ ਦਲ ਨਹੀਂ, ਪੰਥ ਸਮੁੱਚਾ ਸਿੱਖ ਜਗਤ ਆ। ਸਿੱਖ ਧਰਮ ਦੇ ਵਿੱਚ 5 ਪੰਥ ਪ੍ਰਵਾਨ ਨੇ, 5 ਪੰਥ। ਪਹਿਲਾ ਪੰਥ ਉਦਾਸੀ ਪੰਥ ਆ, ਗੁਰੂ ਨਾਨਕ ਸਾਹਿਬ ਦੇ ਵੱਡੇ ਬੇਟੇ ਸ਼੍ਰੀ ਚੰਦ ਨੇ ਬਣਾਇਆ ਸੀ। ਉਹ ਭਾਵੇਂ ਜ਼ਿੰਦਗੀ ਤੋਂ ਨਿਰਲੇਪ ਰਹਿ ਕੇ ਜੰਗਲਾਂ ਜਾ ਕੇ ਭਗਤੀ ਕਰਕੇ ਕਹਿੰਦੇ ਸੀ ਨਹੀਂ ਅਸੀਂ ਗੁਰੂ ਦੇ ਅਸਲੀ ਰਾਖੇ ਹਾਂ, ਸਭ ਤੋਂ ਵੱਡੇ ਅਸੀਂ ਜਿਹੜੇ ਉਹ ਗੁਰੂ ਦੇ ਰਾਖੇ ਹਾਂ ਤੇ ਰੱਬ ਨੂੰ ਪਹੁੰਚੇ ਹੋਏ ਹਾਂ, ਤੇ ਭਗਤੀ ਜਿਹੜੀ ਉਹ ਗ੍ਰਸਤ ਰਹਿ ਕੇ ਨਹੀਂ ਕੀਤੀ ਜਾ ਸਕਦੀ। ਲੇਕਿਨ ਉਹਨਾਂ ਦੇ ਜਿਹੜੇ ਬਕਾਇਦਾ ਤੌਰ ਤੇ ਛੋਟੇ ਬੇਟੇ ਸੀ ਉਹ ਸ਼ਾਦੀਸ਼ੁਦਾ ਸੀਗਾ ਗੁਰੂ ਨਾਨਕ ਪਾਤਸ਼ਾਹ ਦੇ। ਸਾਡੇ 9 ਗੁਰੂ ਸ਼ਾਦੀਸ਼ੁਦਾ ਨੇ, 10 ਦੇ ਵਿੱਚੋਂ ਇੱਕ ਗੁਰੂ ਛੋਟੀ ਉਮਰ 'ਚ ਜਿਹੜਾ ਸੀ ਉਹ ਸੱਚਖੰਡ ਚਲੇ ਗਏ ਸੀਗੇ ਤੇ ਇਸ ਕਰਕੇ ਉਹਨਾਂ ਦੀ ਸ਼ਾਦੀ ਨਹੀਂ ਹੋਈ, 8 ਸਾਲ ਦੀ ਉਮਰ ਚਲੇ ਗਏ ਸੀ। ਇਸ ਕਰਕੇ ਗੁਰੂ ਸਾਹਿਬ ਨੇ ਗ੍ਰਸਤ ਜੀਵਨ ਦਾ ਦਿੱਤਾ ਸੀ, ਲੇਕਿਨ ਫਿਰ ਵੀ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੰਨਦੇ ਆ ਤੇ ਸਿੱਖ ਵਿਚਾਰਧਾਰਾ 'ਚ ਵਿਸ਼ਵਾਸ ਰੱਖਦੇ ਉਦਾਸੀ, ਤੇ ਨਾਲ ਬਕਾਇਦਾ ਤੌਰ ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ, ਜਿਸ ਕਰਕੇ ਅਸੀਂ ਉਹਨੂੰ ਉਦਾਸੀ ਪੰਥ ਕਹਿੰਦੇ ਹਾਂ। ਦੂਸਰਾ ਪੰਥ ਹੈ ਨਿਰਮਲੇ ਪੰਥ। ਨਿਰਮਲੇ ਪੰਥ ਵੀ ਭਾਵੇਂ ਪੰਜ ਕਕਾਰ ਧਾਰਨੀ ਨਹੀਂ, ਉਹਨਾਂ ਦੀ ਆਪਣੀ ਵੱਖਰੀ ਕਿਸਮ ਦੀ ਵਰਦੀ ਆ। ਉਹਨਾਂ ਨੇ ਇੱਕ ਲੰਗੋਟੀ ਪਾਉਣੀ ਹੁੰਦੀ ਆ ਤੇ ਉੱਤੇ ਚੋਲਾ ਪਾਉਣਾ ਹੁੰਦਾ, ਲੇਕਿਨ ਉਹ ਪੜ੍ਹੇ ਲਿਖੇ ਲੋਕ ਹੁੰਦੇ ਆ। ਉਹ ਸਾਡੀਆਂ ਬੀੜਾਂ ਲਿਖਦੇ ਨੇ, ਉਹ ਸਾਡਾ ਇਤਿਹਾਸ ਲਿਖਦੇ ਨੇ, ਕਿਤਾਬਾਂ ਲਿਖਦੇ, ਉਹ ਸ਼ਾਸਤਰ ਲਿਖਦੇ ਨੇ। ਇੱਕ ਸਾਡਾ ਸੇਵਾ ਪੰਥੀ ਪੰਥ, ਜਿਹੜਾ ਸੇਵਾ ਪੰਥੀ ਉਹ ਆ ਜਿਹੜੇ ਗੁਰੂ ਘਰਾਂ ਦੀ ਰਾਖੀ ਕਰਦੇ ਆ ਤੇ ਉਹਨਾਂ ਦਾ ਪ੍ਰਬੰਧ ਵੇਖਦੇ, ਉਹਨੂੰ ਅਸੀਂ ਸੇਵਾ ਪੰਥੀ ਪੰਥ ਕਹਿੰਦੇ ਆ। ਇੱਕ ਪੰਥ ਸਾਡਾ ਸਹਿਜਧਾਰੀ ਪੰਥ, ਇਹ ਵਪਾਰੀ ਲੋਕ ਨੇ। ਸਭ ਤੋਂ ਵੱਧ ਗੁਰੂ ਘਰਾਂ ਦੀ ਸੇਵਾ ਇਹ ਕਰਦੇ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਇਹ ਕੱਢਦੇ ਨੇ, ਗੁਰੂ ਘਰ ਜਾ ਕੇ ਦਿੰਦੇ ਨੇ, ਗੁਰੂ ਘਰ ਜਾ ਕੇ ਦੇ ਕੇ ਅਰਦਾਸ ਕਰਾਉਂਦੇ ਆ ਤੇ ਇਹਨਾਂ ਨੂੰ ਸਹਿਜਧਾਰੀ ਪੰਥ ਕਹਿੰਦੇ। ਇਹਨਾਂ ਦੇ ਵਿੱਚ ਹੀ ਜ਼ਿਆਦਾ ਲੋਕ ਜਿਹੜੇ ਆ ਉਹ ਗੁਰਸਿੱਖ ਘੱਟ ਹੁੰਦੇ ਆ, ਕਈ ਜਿਹੜੇ ਕਲੀਨ ਸ਼ੇਵ ਹੁੰਦੇ, ਲੇਕਿਨ ਸਹਿਜਧਾਰੀ ਹੁੰਦੇ ਵੀ ਸਹਿਜੇ ਸਹਿਜੇ ਬਕਾਇਦਾ ਤੌਰ ਤੇ ਇਸ ਪਾਸੇ ਆਉਂਦੇ ਨੇ, ਸਿੱਖ ਧਰਮ ਵਾਲੇ ਪਾਸੇ। ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਐਕਟ ਦੇ ਵਿੱਚ ਜਿਹੜਾ ਮੈਂਬਰ ਬਣਦਾ ਉਹ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ।
ਖੁਸ਼ੀ ਰਾਮ ਨਾਂ ਦਾ ਇੱਕ ਸਹਿਜਧਾਰੀ ਸਿੱਖ
ਜੀ,
1945 ਦੀਆਂ ਚੋਣਾਂ ਤੋਂ ਬਾਅਦ ਉਹਨੂੰ ਨੋਮੀਨੇਟ ਕੀਤਾ ਗਿਆ ਸ਼੍ਰੋਮਣੀ ਕਮੇਟੀ 'ਚ ਵੀ ਇਹ ਬੜਾ ਗੁਰੂ ਘਰ ਨੂੰ ਸਮਰਪਿਤ ਆ, ਸੇਵਾ ਬਹੁਤ ਕਰਦਾ ਵਾ, ਪਾਠ ਬਹੁਤ ਕਰਦਾ ਵਾ, ਪੰਜ ਬਾਣੀਆਂ ਡੇਲੀ ਪਾਠ ਕਰਦਾ ਵਾ। ਉਹਨੂੰ ਇਹਨਾਂ ਨੇ ਆਊਟ ਆਫ ਦਾ ਵੇ ਜਾ ਕੇ ਜਿਹੜਾ ਖੁਸ਼ੀ ਰਾਮ ਨੂੰ ਜਿਹੜਾ ਸੀ ਇਹਦੇ 'ਚ ਪਾ ਲਿਆ ਸੀਗਾ, SGPC ਦਾ ਮੈਂਬਰ ਨੋਮੀਨੇਟ ਕਰ ਲਿਆ ਸੀ। ਲੇਕਿਨ ਉਸ ਵਿਅਕਤੀ ਦੀ ਵੇਖੋ ਕੁਰਬਾਨੀ, ਉਹ ਕਹਿੰਦਾ ਨੋ ਨਾ, ਉਹ ਕਹਿੰਦਾ ਹੁਣ ਮੈਂ ਆਪਣੇ ਵਾਲ ਵੀ ਰੱਖੂੰਗਾ, ਕੇਸ ਵੀ ਰੱਖੂੰਗਾ, ਦਾੜ੍ਹੀ ਵੀ ਰੱਖੂੰਗਾ, ਅੰਮ੍ਰਿਤ ਵੀ ਛਕੂੰਗਾ। ਜਦੋਂ ਮੈਂ ਉਹਦੇ ਕਾਬਲ ਹੋ ਗਿਆ ਨਾਂ ਬਦਲ ਕੇ ਤੇ ਮੈਂ ਫੇਰ ਉਸ ਹੱਸ ਜਾਊਂਗਾ। ਇੱਕ ਉਦਾਹਰਨ ਮਿਲਦੀ ਪੂਰੇ SGPC ਦੇ ਕਰੀਬ ਕਰੀਬ 106 ਸਾਲਾਂ ਦੇ ਵਿੱਚ, ਇੱਕ ਉਦਾਹਰਨ ਸਿਰਫ, ਨਹੀਂ ਤੇ ਅੰਮ੍ਰਿਤਧਾਰੀ ਜਿਹਦੇ ਬਣਦੇ ਸਾਨੂੰ ਸ਼੍ਰੋਮਣੀ ਕਮੇਟੀ ਮਿਲਦੇ ਨੇ। ਜਿਹੜਾ ਬੰਦਾ ਪਤਿਤ ਹੁੰਦਾ, ਪਤਿਤ ਕੌਣ? ਪਤਿਤ ਉਹ ਆ ਜਿਹੜਾ ਬੰਦਾ ਸਿੱਖਾਂ ਦੇ ਘਰ ਜੰਮ ਕੇ ਵਾਲ ਕਟਾਉਂਦਾ, ਰੋਮਾਂ ਦੀ ਬੇਅਦਬੀ ਕਰਦਾ ਵਾ, ਨਸ਼ੇ ਕਰਦਾ, ਉਹ ਪਤਿਤ ਆ, ਉਹਦਾ ਸਿੱਖ ਧਰਮ 'ਚ ਕੋਈ ਸਥਾਨ ਨਹੀਂ ਹੈਗਾ, ਉਹ ਪ੍ਰਵਾਨ ਹੀ ਨਹੀਂ ਹੈਗਾ ਸਿੱਖ ਧਰਮ ਦੇ ਵਿੱਚ। ਤੇ ਪੰਜਵਾਂ ਪੰਥ ਕਿਹੜਾ ਵਾ? ਖਾਲਸਾ ਪੰਥ, ਜਿਹੜਾ 1699 ਚ ਗੁਰੂ ਗੋਬਿੰਦ ਸਿੰਘ ਜੀ ਸਿਰਜਿਆ ਸੀ। ਸਿੱਖ ਧਰਮ ਦੇ ਜੇ ਪੰਜ ਪੰਥ ਕੁਰਬਾਨ ਤੇ ਭਗੌੜਾ ਪੰਥ ਕਿਤੇ ਪ੍ਰਵਾਨ ਨਹੀਂ ਹੈਗਾ। ਜਿਹੜੇ ਅਕਾਲ ਤਖਤ ਤੋਂ ਭਗੌੜੇ ਹੋ ਗਏ, ਹੋ ਗਏ, ਉਹ ਪ੍ਰਵਾਨਿਤ ਨਹੀਂ। ਤੇ ਜਿਹੜੇ ਸਾਡੇ ਜਥੇਦਾਰ ਸਾਹਿਬ ਨੇ ਉਹਨਾਂ ਭਗੌੜਾ ਪੰਥ ਕਿਹਾ, ਮੈਂ ਭਗੌੜਾ ਪੰਥ ਨੇ ਆਪਣਾ ਪ੍ਰਧਾਨ ਚੁਣਿਆ ਵਾ। ਜਿਹੜੀ ਗੱਲ ਉਹਨਾਂ ਕਹੀ ਆ, ਪਹਿਲਾਂ ਪ੍ਰਧਾਨ ਨੇ ਆਪ ਡੈਲੀਗੇਟ ਚੁਣ ਲਏ ਤੇ ਮੁੜ ਕੇ ਡੈਲੀਗੇਟ ਨੇ ਉਹਨੂੰ ਚੁਣ ਲਿਆ, ਤੇ ਬਾਕੀ ਹੋਇਆ ਨਵਾਂ ਕੀ ਦੱਸ ਵੀ ਕੀ ਹੋਇਆ ਜੀ। ਪਰ ਉਹ ਮੰਗਦੇ ਨੇ, ਕਹਿੰਦੇ 15 ਸਾਲ ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਇਹ ਦੱਸ ਦਿਓ 15 ਸਾਲ ਵਾਸਤੇ ਸਿੱਖ ਪੰਥ ਵਾਸਤੇ ਤੁਸੀਂ ਕੀ ਕੀਤਾ,
ਭੱਟ ਸਾਹਿਬ, ਇੱਥੇ ਇੱਕ ਮਿੰਟ, ਇੱਥੇ ਸੁਖਬੀਰ ਬਾਦਲ ਦੀ ਗੱਲ ਵੀ ਆਪਾਂ ਨਾਲ ਜੋੜ ਲਈਏ।
ਦੱਸ ਦਿਓ।
ਸੁਖਬੀਰ ਬਾਦਲ ਜਦੋਂ ਪ੍ਰਧਾਨ ਚੁਣੇ ਗਏ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਤਕਰੀਰ ਕੀਤੀ, ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਜਿਹੜੇ ਸਾਥੋਂ ਪਹਿਲਾਂ ਜਿਹੜੇ ਪ੍ਰਧਾਨ ਹੋਏ ਆ, ਉਹਨਾਂ ਨੇ ਜ਼ਿਕਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਵੀ ਕੀਤਾ, ਜਥੇਦਾਰ ਟੁੱਟ ਦਾ ਵੀ ਕੀਤਾ, ਲੌਂਗੋਵਾਲ ਸਾਹਿਬ ਜਿਹੜੇ ਵੱਡੇ ਉਹਨਾਂ ਦਾ ਵੀ ਕੀਤਾ। ਕਹਿੰਦੇ ਉਹਨਾਂ ਦੇ ਜੀਵਨ ਤੋਂ ਸਾਨੂੰ ਸੇਧ ਜਿਹੜੀ ਆ ਉਹ ਲੈਣੀ ਚਾਹੀਦੀ ਆ। ਔਰ ਨਾਲ ਹੀ ਉਹਨਾਂ ਨੇ ਹੋਕਾ ਵੀ ਦਿੱਤਾ ਵੀ ਸਾਨੂੰ ਪਛਾਣ ਕਰਨੀ ਚਾਹੀਦੀ ਆ ਵੀ ਸਾਡਾ ਆਪਣਾ ਕੌਣ ਆ ਤੇ ਬਗਾਨਾ ਕੌਣ ਆ।
ਪਹਿਲੀ ਗੱਲ ਤਾਂ ਮੈਂ ਸ਼ੁਰੂ ਤੋਂ ਹੀ ਗੱਲ ਕਹੀ ਸੀ ਵੀ ਸੁਖਬੀਰ ਸਿੰਘ ਬਾਦਲ ਦੀ ਜਿਹੜਾ ਸਪੀਚ ਆ ਨਾ, ਉਹ ਆਪਣੇ ਫਾਦਰ ਤੋਂ ਸ਼ੁਰੂ ਹੁੰਦੀ ਤੇ ਆਪਣੇ ਫਾਦਰ ਤੇ ਖਤਮ ਹੋ ਜਾਂਦੀ ਹੈ। 15 ਸਾਲ ਤੁਸੀਂ ਰਾਜ ਕੀਤਾ, ਕੋਈ ਇੱਕ ਦੱਸ ਦਿਓ ਵੀ ਕਿਹੜਾ ਕੱਦੂ 'ਚ ਤੀਰ ਮਾਰਿਆ ਤੁਸੀਂ। ਪੰਜਾਬ ਦੇ ਵਿਕਾਸ ਵਾਸਤੇ ਕੀ ਕੀਤਾ? ਨਾਲੀਆਂ, ਗਲੀਆਂ, ਸੜਕਾਂ ਬਣਾਉਣ ਨਾਲ ਜਿਹੜੀ ਵਿਕਾਸ ਨਹੀਂ ਹੁੰਦਾ।
ਵਿਕਾਸ ਉਦੋਂ ਹੁੰਦਾ ਜਦੋਂ aam aadmi party ਦੀ, ਆਮ ਆਦਮੀ ਵਿਅਕਤੀ ਦੀ ਪਰਚੇਜ ਸ਼ਕਤੀ ਵੱਧਦੀ ਹੈ, ਖਰੀਦ ਸ਼ਕਤੀ ਵੱਧਦੀ ਹੈ, ਉਹਦਾ ਰਹਿਣ ਸਹਿਣ ਸਹੀ ਹੁੰਦਾ ਵਾ। 1986 ਦੇ ਵਿੱਚ ਬਕਾਇਦਾ ਤੌਰ ਤੇ ਟਾਟਾ ਨੇ ਗੱਲ ਕਹੀ ਸੀਗੀ ਵੀ ਪੰਜਾਬ ਦਾ ਠੇਕਾ ਮੈਨੂੰ ਦੇ ਦਿਓ, ਪੰਜਾਬ ਦੇ ਵਿੱਚੋਂ ਅੱਤਵਾਦ ਮੈਂ ਖਤਮ ਕਰ ਦੂੰ। ਇੰਡੀਅਨ ਐਕਸਪ੍ਰੈਸ ਰਿਪੋਰਟ ਛਪਦੀ ਉਹਦੀ, ਉਹਨੂੰ ਪੁੱਛਿਆ ਨਾ ਕਿਵੇਂ ਖਤਮ ਕਰੇਗਾ? ਉਹਨਾਂ ਦਿਨਾਂ ਦੇ ਵਿੱਚ ਉਹਨੇ ਕਿਹਾ ਸੀ ਮੈਂ ਹਰ ਡਿਸਟ੍ਰਿਕਟ ਵਿੱਚ, 12 ਡਿਸਟ੍ਰਿਕਟ ਨੇ ਇੱਥੇ, ਮੈਂ ਹਰ ਡਿਸਟ੍ਰਿਕਟ 60 ਕਰੋੜ ਦੀ ਆਪਣੀ ਇੱਕ ਇੰਡਸਟਰੀ ਲਾਊਂਗਾ ਤੇ ਜਿੰਨੇ ਵੀ ਮੁੰਡੇ ਜਾਂ ਕੁੜੀਆਂ ਵਿਹਲੇ ਤੁਰੇ ਫਿਰਦੇ ਉਸ ਇੰਡਸਟਰੀ 'ਚ ਕੰਮ ਕਰਨਗੇ ਤੇ ਮੇਰਾ ਮੁਲਾਜ਼ਮ ਸਵੇਰੇ 8 ਵਜੇ ਐਂਟਰ ਕਰੂਗਾ, ਸ਼ਾਮੀ 4 ਵਜੇ ਬਾਹਰ ਆਊਗਾ, 8 ਘੰਟੇ ਅੰਦਰ ਕੰਮ ਕਰੂਗਾ। ਜਿਹੋ ਜਿਹੀ ਉਹਦੀ ਕੁਆਲੀਫਿਕੇਸ਼ਨ ਉਹਦੇ ਹਿਸਾਬ ਨਾਲ ਕੰਮ ਦਿੱਤਾ ਜਾਊਗਾ। ਤੇ ਵਿਹਲੇ ਬੰਦੇ ਨੂੰ ਜੋ ਕੰਮ ਮਿਲ ਗਿਆ ਤੇ ਫਿਰ ਆਪੇ ਪੁੱਠੇ ਪਾਸੇ ਦਿਮਾਗ ਨਹੀਂ ਜਾਣਾ ਉਹਦਾ। ਲੇਕਿਨ ਸਰਕਾਰ ਨੇ ਕਹਿਤਾ ਫਿਰ ਸਰਕਾਰ ਤੇ ਤੇਰੀ ਹੋ ਗਈ, ਸਾਡਾ ਕੀ ਰਹਿ ਗਿਆ ਇੱਥੇ? ਫਿਰ ਸਰਕਾਰ ਨੇ ਕਿਉਂ ਦੇਵੇ ਉਹਨੂੰ? 15 ਸਾਲਾਂ ਸਰਕਾਰ ਰਹੀ ਹੈ। ਸੁਖਬੀਰ ਸਿੰਘ ਬਾਦਲ 1995 ਦੇ ਵਿੱਚ ਸਿਆਸਤ ਚ ਆਉਂਦੇ ਨੇ। 1996 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਬਾਪੂ ਦੀ ਗੱਡੀ 'ਚ ਰਹਿੰਦੇ ਤੇ ਹਰ ਸਟੇਜ ਤੇ ਨਾਲ ਜਾਂਦੇ ਨੇ। 2019 ਦੇ ਵਿੱਚ ਇਹਨਾਂ ਦਾ ਬੇਟਾ ਸੁਖਬੀਰ ਸਿੰਘ ਬਾਦਲ ਦਾ ਅਨੰਤਵੀਰ ਸਿੰਘ ਵੀ ਆਇਆ ਸੀ ਸਟੇਜ ਦੇ ਉੱਤੇ, ਤੇ ਸੁਖਬੀਰ ਸਿੰਘ ਬਾਦਲ ਨੇ ਸਟੇਜ ਤੋਂ ਬੋਲਦਿਆਂ ਕਿਹਾ ਜੀ ਸਾਡੇ ਪਰਿਵਾਰ ਦੀ ਇਹ ਤੀਸਰੀ ਪੀੜ੍ਹੀ ਹੈ, ਤੁਹਾਡੀ ਸੇਵਾ 'ਚ ਹਾਜ਼ਰ ਹੈ। ਉਹਨੂੰ ਫਿਰ ਜੋ ਕੁਛ ਉੱਤੇ ਇਲਜ਼ਾਮ ਲਾਏ ਗਏ ਸਾਰਿਆਂ ਨੂੰ ਪਤਾ ਵਾ। ਹੁਣ 15 ਸਾਲ ਤੁਸੀਂ ਰਹੇ ਹੋ ਸੁਖਬੀਰ ਜੀ, ਇਹ ਦੱਸ ਦਿਓ ਵੀ ਤੁਸੀਂ ਕਿਹੜਾ ਇਹੋ ਜਿਹਾ ਕੰਮ ਕੀਤਾ ਜਿਹਦੇ ਨਾਲ ਪੰਜਾਬ ਦੇ ਵਿਕਾਸ ਦੀ ਤੁਸੀਂ ਗੱਲ ਕਰ ਸਕਦੇ ਹੋ? ਇੱਕ ਵੀ ਕੰਮ ਨਹੀਂ ਕੀਤਾ, ਇੱਕ ਵੀ। ਏਅਰਪੋਰਟ ਬਣਾਇਆ ਜੀ, ਯਾਦਗਾਰਾਂ ਬਣਾਈਆਂ ਜੀ, ਸੜਕਾਂ ਬਣਾਈਆਂ ਜੀ, ਹੈਰੀਟੇਜ, ਇਹ ਜਿਹੜੀਆਂ ਚੀਜ਼ਾਂ ਵਾ ਉਹ ਵਿਕਾਸ ਨਹੀਂ ਹੁੰਦੀਆਂ। ਵਿਕਾਸ ਉਦੋਂ ਹੁੰਦੀਆਂ ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਪੰਜਾਬ ਦੇ ਖਜ਼ਾਨੇ 'ਚ ਵਾਧਾ ਹੋਊਗਾ। ਜਿਹੜੀ ਚੀਜ਼ ਤੁਸੀਂ ਬਣਾਓਗੇ ਉਹ ਬਾਹਰ ਵਿਕੂਗੀ ਤੇ ਪੰਜਾਬ ਦਾ ਖਜ਼ਾਨਾ ਭਰੂਗਾ। ਜੇ ਉਹ ਨਹੀਂ ਬਣਿਆ ਤੇ ਵਿਕਾਸ ਨਹੀਂ ਕਿਹਾ ਜਾ ਸਕਦਾ। ਤੇ ਇਹੀ ਗੱਲ ਜਿਹੜੇ ਉਹ ਜਥੇਦਾਰ ਸਾਹਿਬ ਕਹਿੰਦੇ ਆ, 1 ਲੱਖ ਨੌਜਵਾਨ ਸਾਡੇ ਜਿਹੜੇ ਸੀ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਤੇ ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਤੁਸੀਂ ਜਿਹੜਾ ਸੀ ਆਪਣੀ ਸਿਆਸਤ ਕਰਕੇ ਤੇ ਸਰਕਾਰਾਂ ਬਣਾਈਆਂ, ਉਹਨਾਂ ਵਾਸਤੇ ਤੁਸੀਂ ਕੀ ਕੀਤਾ ਜੀ? ਟਰੁੱਥ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਸੀ, ਉਹ ਤੇ ਕੀ ਬਣਾਉਣਾ ਸੀ, ਜਿਹੜਾ ਸਾਬਕਾ ਜੱਜਾਂ ਨੇ ਇੱਕ ਬਣਾਇਆ ਸੀ ਪੀਪਲ ਕਮਿਸ਼ਨ, ਤੁਸੀਂ ਉਹਦੇ ਤੇ ਵੀ ਰੋਕ ਲਵਾਤੀ ਸੀ। ਜਥੇਦਾਰ ਸਾਹਿਬ ਕਹਿ ਰਹੇ ਨੇ ਜਿਹੜੇ ਅਫਸਰਾਂ ਨੇ ਸਾਡੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਦਰਿਆਵਾਂ ਵਿੱਚ ਰੋੜਿਆ, ਉਹਨਾਂ ਨੂੰ ਟੁਕੜੇ ਟੁਕੜੇ ਕਰਕੇ ਬੇਰਹਿਮੀ ਨਾਲ ਉਹਨਾਂ ਨੂੰ ਇਹਨਾਂ ਲੋਕਾਂ ਨੇ ਤਰੱਕੀਆਂ ਦਿੱਤੀਆਂ।
ਸੰਦੀਪ ਜੀ,
ਜੀ।
ਇੱਕ ਬਕਾਇਦਾ ਤੌਰ ਤੇ ਤੁਹਾਨੂੰ ਪਤਾ 70 ਦੇ ਦਹਾਕੇ ਦੇ ਵਿੱਚ ਮੋਗੇ ਦਾ ਹਰੀਜਨ ਸਿਨੇਮਾ ਹੁੰਦਾ, ਕਾਲਜ ਦੇ ਮੁੰਡਿਆਂ ਤੇ ਉਹਨਾਂ ਦਾ ਪੰਗਾ ਪੈ ਜਾਂਦਾ ਉੱਥੇ ਮੈਨੇਜਮੈਂਟ ਨਾਲ, ਮੁੰਡੇ ਧਰਨਾ ਦੇ ਦਿੰਦੇ ਆ। ਧਰਨਾ ਦੇਣ ਤੋਂ ਬਾਅਦ ਜਦੋਂ ਮੈਨੇਜਮੈਂਟ ਆਉਂਦੀ ਆ, ਉਹ ਪੁਲਿਸ ਨੂੰ ਕਹਿੰਦੀ ਵੀ ਤੁਸੀਂ ਕੀ ਕਰਦੇ? ਬਾਦਲ ਗਿਆਨੀ ਜੈਲ ਸਿੰਘ ਦੀ ਸਰਕਾਰ ਸੀਗੀ, ਗੋਲੀ ਚਲਾਈ ਜਾਂਦੀ ਹੈ ਤੇ ਤਿੰਨ ਚਾਰ ਬੰਦੇ ਮਾਰੇ ਜਾਂਦੇ, ਦੋ ਇੱਕ ਹਰਜੀਤ ਸਿੰਘ ਚੜਿੱਕ ਤੇ ਇੱਕ ਮੁੰਡਾ ਹੋਰ ਮਾਰੇ ਜਾਂਦੇ, ਬਾਕੀ ਦੋ ਬੰਦੇ ਬਾਹਰ ਦੇ ਮਾਰੇ ਜਾਂਦੇ ਆਮ ਤੌਰ ਤੇ।
ਹੂੰ
ਜਿਹੜਾ ਹਰਜੀਤ ਸਿੰਘ ਚੜਿੱਕ ਦਾ ਫਾਦਰ ਸੀ ਨਾ, ਉਹ ਜਿੱਥੇ ਵੀ ਕਿਤੇ ਸਮਾਗਮ ਕੋਈ ਹੁੰਦਾ ਸੀਗਾ, ਕਿ ਉਹਨਾਂ ਦਿਨਾਂ 'ਚ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਿਹੜੇ ਨਾਟਕ ਮੰਡਲੀਆਂ ਬਣੀਆਂ ਬਣੀਆਂ ਸੀਗੀਆਂ, ਜਿਹੜੇ ਨਾਟਕ ਜਿਹੜੇ ਖੇਡਦੇ ਸੀਗੇ, ਜਿਹੜੇ ਸਮਾਜਵਾਦ ਦੀ ਗੱਲ ਕਰਦੇ ਸੀ, ਜਿਹੜੀਆਂ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਦੀ ਗੱਲ ਕਰਦੇ ਸੀ, ਉਹਨਾਂ ਸਟੇਜਾਂ ਤੇ ਜਾ ਕੇ ਹਰਜੀਤ ਸਿੰਘ ਚੜਿੱਕ ਦਾ ਪਿਤਾ ਜਿਹੜਾ ਸੀ ਉਹ ਕਹਿੰਦਾ ਹੁੰਦਾ ਸੀਗਾ, ਉਹ ਕਹਿੰਦਾ ਹੁੰਦਾ ਸੀ ਵੀ ਇਹ ਅਕਾਲੀ ਨਹੀਂ, ਇਹ ਕਾਲੀ ਨੇ, ਲੋਕਾਂ ਦਾ ਕਾਲ ਲਿਆਉਣ ਵਾਲੇ ਨੇ। ਕਹਿੰਦਾ ਹਰਜੀਤ ਸਿੰਘ ਚੜਿੱਕ ਮੇਰੇ ਬੇਟੇ ਨੂੰ ਦਰਸ਼ਨਜੀਤ ਸਿੰਘ ਨਾਂ ਦੇ ਇੱਕ ਇੰਸਪੈਕਟਰ ਨੇ ਗੋਲੀ ਮਾਰੀ ਸੀਗੀ ਤੇ ਮੇਰੇ ਬੇਟੇ ਦੇ ਭੋਗ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਏ ਸੀ ਤੇ ਇਹਨਾਂ ਇੰਨੀ ਗੱਲ ਕਹੀ ਸੀਗੀ, ਸਾਡੀ ਸਰਕਾਰ ਬਣੀ ਤੇ ਅਸੀਂ ਇਸ ਇੰਸਪੈਕਟਰ ਦੇ ਖਿਲਾਫ 302 ਦਾ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਸੁੱਟਣਾਂਗੇ ਸੀ। ਕਹਿੰਦੇ ਹੋਇਆ ਕਿ ਗਿਆਨੀ ਸਰਕਾਰ ਨੇ ਉਹ ਦਰਸ਼ਨ ਸਿੰਘ ਦਾ ਕਤਲ ਮਾਫ ਕੀਤੇ ਤੇ ਜਿਹੜਾ ਬਾਦਲ ਜਦੋਂ ਆਇਆ ਵਾ, ਇਹਨੇ ਦਰਸ਼ਨਜੀਤ ਸਿੰਘ ਨੂੰ ਬਕਾਇਦਾ ਤੌਰ ਤੇ ਇੰਸਪੈਕਟਰ ਤੋਂ ਡੀਐਸਪੀ ਬਣਾਇਆ, ਪ੍ਰਮੋਟ ਕੀਤਾ। ਤੇ ਇਸ ਕਰਕੇ ਇਹ ਅਕਾਲੀ ਨਹੀਂ ਕਾਲੀ ਜੇ, ਕੋਈ ਇਨਸਾਫ ਦੀ ਆਸ ਨਾ ਰੱਖਿਓ। ਤੇ ਇਹੀ ਗੱਲ ਸਾਡੇ ਮਾਨਯੋਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਕਹਿ ਰਹੇ ਨੇ ਵੀ 1 ਲੱਖ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਸੀ ਉਹਨਾਂ ਦੀਆਂ ਹਿੱਕਾਂ ਤੇ ਰੱਖ ਕੇ ਤੁਸੀਂ ਕੁਰਸੀ ਤੇ ਜਾ ਕੇ ਬਹਿ ਗਏ ਹੋ, ਲੇਕਿਨ ਕੀ ਕੀਤਾ ਉਹਨਾਂ ਨੂੰ ਇਨਸਾਫ ਨਹੀਂ ਅਜੇ ਤੱਕ ਮਿਲਿਆ। ਇਸ ਕਰਕੇ ਭਗੌੜੇ ਅਕਾਲੀ ਦਲ ਦਾ ਨਾਂ ਦਿੰਦੇ ਤੇ ਗੱਲ ਵੀ ਲਗਭਗ ਠੀਕ ਹੁੰਦੀ। ਅਕਾਲ ਤਖਤ ਦੇ ਭਗੌੜੇ ਨੇ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਅਪੀਲ ਕੀਤੀ ਉਹਨਾਂ ਨੇ।
ਹੂੰ
ਉਹ ਕਹਿੰਦੇ 2015 ਤੋਂ ਤੁਸੀਂ ਇਹਨਾਂ ਨੂੰ ਬਿਲਕੁਲ ਸਹਿਯੋਗ ਦੇਣਾ ਬੰਦ ਕੀਤਾ ਤੇ ਅਸੀਂ ਹੁਣ ਵੀ ਕਹਿੰਦੇ ਨੂੰ ਅਪੀਲ ਕਰਦੇ ਹਾਂ, ਦੁਨੀਆ ਭਰ ਦੇ ਸਿੱਖ ਇਹਨਾਂ ਨੂੰ ਭਗੌੜਿਆਂ ਨੂੰ ਬਿਲਕੁਲ ਮੂੰਹ ਨਾ ਲਾਉਣ, ਟੋਟਲੀ ਛੱਡ ਦੇਣ ਇਹਨਾਂ ਨੂੰ। ਇਹ ਸਾਡੀ ਅਪੀਲ ਆ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਵੀ ਅਸਲੀ ਅਸੀਂ ਆ, ਉਹ ਕਹਿੰਦੇ ਤੇ ਨਕਲੀ ਵੀ ਨਹੀਂ ਹੈਗੇ, ਅਸਲੀ ਬੜੀ ਅਸਲੀ ਤੇ ਨਕਲੀ ਹੁੰਦੇ ਨਾ, ਨਕਲੀ ਵੀ ਨਹੀਂ ਹੈਗੇ ਤੇ ਬਹੁਤ ਰੂਪੀ ਨੇ।
ਭੱਟੀ ਸਾਹਿਬ, ਇਹਦੇ ਨਾਲ ਆਪਾਂ ਇੱਕ ਗੱਲ ਹੋਰ ਕਰੀਏ। ਸੁਖਬੀਰ ਬਾਦਲ ਇੱਕ ਗੱਲ ਹੋਰ ਕਹਿੰਦੇ ਆ ਸੰਗਤ ਨੂੰ, ਆਪਣੇ ਵਰਕਰਾਂ ਨੂੰ, ਕੱਲ 13 ਅਪ੍ਰੈਲ ਨੂੰ ਸ਼੍ਰੀ ਦਮਦਮਾ ਸਾਹਿਬ ਵਿਖੇ ਜਿਹੜੀ ਅਕਾਲੀ ਦਲ ਦੀ ਕਾਨਫਰੰਸ ਹੋਣ ਵਾਲੀ ਆ, ਜਿਹੜੀ ਰਵਾਇਤ ਅਨੁਸਾਰ ਹਰ ਵਾਰੀ ਕਰਦੇ ਆ, ਕਹਿੰਦੇ ਕੱਲ ਅਸੀਂ 2027 ਦੀਆਂ ਵਿਧਾਨ ਸਭਾ ਜਿਹੜੀਆਂ ਚੋਣਾਂ ਉਹਦੀ ਪਹਿਲੀ ਜੰਗ ਦੀ ਸ਼ੁਰੂਆਤ ਕਰਨੀ ਆ ਤੇ ਹੁੰਮ ਹੁਮਾ ਕੇ ਪਹੁੰਚੋ। ਹੁਣ ਅਕਾਲੀ ਦਲ ਜਿਹੜਾ ਵਾ ਉਹ ਪੱਕੇ ਪੈਰੀ 2027 ਦੀ ਤਿਆਰੀ ਕਰ ਰਿਹਾ, ਪਰ ਸਵਾਲ ਇੱਥੇ ਇਹ ਆ ਬਈ ਹੁਣ ਤੋਂ ਪਹਿਲਾਂ ਅਕਾਲੀ ਦਲ ਭਾਜਪਾ ਦੇ ਨਾਲ ਚੋਣ ਲੜਦਾ ਰਿਹਾ। ਖੈਰ ਭਾਜਪਾ ਨੂੰ ਨਿੰਦਦੇ ਪਏ ਆ, ਭਾਜਪਾ ਇਹਨਾਂ ਦੀ ਭਾਈਵਾਲ ਰਹੀ ਆ, ਪਰ ਪੱਟੀ ਸਾਹਿਬ ਸਵਾਲ ਇਹ ਆ ਵੀ 117 ਵਿਧਾਨ ਸਭਾ ਹਲਕਿਆਂ ਤੇ ਹੁਣ ਅਕਾਲੀ ਦਲ ਨੇ ਇਕੱਲਿਆਂ ਲੜਨਾ ਤੇ ਦਿੱਕਤ ਪਰੇਸ਼ਾਨੀ ਜਾਂ ਜਿਹੜੀਆਂ ਚੁਣੌਤੀਆਂ ਉਹ ਵੱਧ ਜਾਣਗੀਆਂ।
ਪਹਿਲੀ ਗੱਲ ਤੇ ਜਿਹੜੀ ਗੱਲ ਕਹਿੰਦੇ ਵੀ ਇਹਨਾਂ ਨੇ ਆਪਣੀ ਅੱਜ ਸਪੀਚ ਦੇ ਵਿੱਚ 20 ਕੁ ਵਾਰੀ ਨਾਂ ਲਿਆ ਵੀ 2027 'ਚ ਅਸੀਂ ਸਰਕਾਰ ਬਣਾਉਣੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਦਿੱਲੀ ਇਹਦੇ ਦੂਰ ਲੱਗਦੀ ਹੈ, ਇੰਨਾ ਸੌਖਾ ਨਹੀਂ। ਜਿਹੜੇ ਦਿੱਲੀ ਦੇ ਵਿੱਚੋਂ ਜਿਹੜੇ ਨਕਾਰੇ ਹੋਏ ਸੀ, ਅੱਜ ਕੱਲ੍ਹ ਤੁਹਾਡੇ ਉਹ ਐਡਵਾਈਜ਼ਰ ਨੇ, ਉਹ ਪੰਜਾਬ 'ਚ ਆ ਗਏ ਨੇ, ਉਹ ਤੁਹਾਡੇ ਪੱਲੇ ਕੀ ਛੱਡਣਗੇ? ਦੂਸਰੀ, ਤੁਸੀਂ ਕਹਿੰਦੇ ਵੀ ਕੱਲ ਜਿਹੜਾ ਵਿਸਾਖੀ ਦੇ ਉੱਤੇ ਦਮਦਮਾ ਸਾਹਿਬ ਵਿਖੇ ਅਸੀਂ ਇੱਕ ਸਿਆਸੀ ਕਾਨਫਰੰਸ ਕਰਨੀ ਆਪਣੀ, ਉਹਦੇ ਵਿੱਚ 2027 ਦੀ ਅਸੀਂ ਜੰਗ ਦਾ ਐਲਾਨ ਕਰਨਾ। ਪਰ ਮੈਂ ਤੁਹਾਨੂੰ ਇਹ ਦੱਸ ਦਿਆਂ, 2022 'ਚ ਤੁਹਾਡੀ ਜਿਹੜੀ ਹਾਲਤ ਹੋਈ ਹੈ ਸਭ ਨੂੰ ਪਤਾ, 3 ਸੀਟਾਂ ਮਿਲੀਆਂ ਜਿਹ 'ਚੋਂ ਇੱਕ ਬੰਦਾ aam admi party ਚਲੇ ਗਿਆ ਤੇ ਬੀਬੀ ਗਨੀਵ ਕੌਰ ਤੇ ਵਹਿ ਨਹੀਂ ਕਿਤੇ ਜਾਂਦੀ, ਤੇ ਇੱਕ ਬੰਦਾ ਜਿਹੜਾ ਉਹ 5 ਮੈਂਬਰੀ ਕਮੇਟੀ 'ਚ। ਤੇ 2019 ਦੇ ਵਿੱਚ ਤੁਸੀਂ 2 ਸੀਟਾਂ ਜਿੱਤੀਆਂ, ਬਾਕੀ ਤੁਹਾਡੀਆਂ ਸਾਰੀਆਂ ਹਾਰ ਗਈਆਂ। ਤੁਹਾਡੇ ਮੁਕਾਬਲੇ ਜਿਹੜੀ ਤੁਹਾਡੀ ਪਾਰਟੀ ਸੀ ਦੂਜੀ ਬੀਜੇਪੀ, ਉਹ ਤਿੰਨਾਂ 'ਚੋਂ 2 ਜਿੱਤ ਗਈ। 2024 ਦੇ ਵਿੱਚ ਤੁਸੀਂ ਇੱਕ ਸੀਟ ਜਿੱਤੀ ਤੇ 10 ਸੀਟਾਂ ਦੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ। ਜਿਹੜੀ ਬਾਈ ਇਲੈਕਸ਼ਨ ਚਾਰ ਹੋਈਆਂ, ਉਹ ਤੁਸੀਂ ਬਾਈਕਾਟ ਕੇ ਘਰ ਬਹਿ ਗਏ, ਤੁਸੀਂ ਚੋਣਾਂ ਲੜੀਆਂ, ਦਿਮਾਗ ਦਿਲ ਹੀ ਛੱਡਤਾ। ਜਲੰਧਰ ਵਿੱਚ ਤੁਹਾਡਾ ਉਮੀਦਵਾਰ ਜਿਹੜਾ ਖੜਾ ਕੀਤਾ ਸੀ, ਉਹਨੂੰ 3000 ਵੋਟਾਂ ਮਿਲੀਆਂ ਬਾਈ ਇਲੈਕਸ਼ਨ ਦੇ ਵਿੱਚ। ਤੁਸੀਂ ਜੰਗ ਦਾ ਐਲਾਨ ਕਰੋ, ਲੇਕਿਨ ਤੁਹਾਡਾ ਫੈਸਲਾ ਤੇ ਲੁਧਿਆਣੇ ਦੀ ਜਿਮਨੀ ਚੋਣ ਨੇ ਕਰ ਦੇਣਾ ਵਾ ਵੀ ਤੁਹਾਨੂੰ 2027 ਚ ਕੀ ਮਿਲਣਾ ਕੀ ਨਹੀਂ ਮਿਲਣਾ। ਜੇ ਤੇ ਤੁਹਾਡੀ ਜ਼ਬਾਨ ਜ਼ਬਤ ਹੋ ਗਈ ਤੇ ਫਿਰ ਤੁਸੀਂ ਹੁਣੇ ਚੁੱਪ ਕਰਕੇ ਘਰ ਬਹਿ ਕੇ ਵਾਹਿਗੁਰੂ ਕਰੋ, 2-4 ਪਲ ਗੁਰੂ ਸਾਹਿਬ ਦੇ ਪਾਠ ਪੂਠ ਕਰੋ ਕਿ ਤੁਹਾਡਾ ਭਲਾ ਹੋ ਜਾਏ ਕਿਤੇ ਨਾ ਕਿਤੇ।
ਜੇ ਜ਼ਮਾਨਤ ਬਚ ਗਈ ਫਿਰ ਤੁਸੀਂ ਮਾੜਾ ਮੋਟਾ ਕੰਪੀਟ ਕਰਨ ਦੇ ਕਾਬਿਲ ਹੋ ਜਾਓਗੇ। ਅਦਰਵਾਈਜ਼ ਜੇ ਤੁਸੀਂ 20 ਵਾਰੀ ਕਿਹਾ ਸੀ 2027 ਸਰਕਾਰ ਬਣੀ, ਤੇ ਤੁਹਾਨੂੰ ਅਸੀਂ ਅੱਜ ਹੀ ਵਧਾਈ ਦੇ ਦਿੰਦੇ ਹਾਂ, ਸਰਕਾਰ ਬਣਾਓ ਚੰਗੀ ਗੱਲ ਹੈ। ਤੁਹਾਡੇ ਪ੍ਰਧਾਨ ਬਣਨ ਤੇ ਵੀ ਵਧਾਈ ਦੇ ਦਿੰਦੇ ਤੁਹਾਨੂੰ ਅਸੀਂ ਵੀ ਤੁਸੀਂ ਪ੍ਰਧਾਨ ਬਣੇ ਹੋ, ਤੁਹਾਨੂੰ ਵਧਾਈ ਹੋਵੇ। ਲੇਕਿਨ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਹੋ ਕੇ ਜੇ ਕੰਮ ਕਰੋਗੇ ਤੇ ਤੁਹਾਡੀ ਲੋਕ ਸੁਣਵਾਈ ਕਰ ਲੈਣਗੇ। ਤੇ ਜੇ ਤੁਸੀਂ ਅਕਾਲ ਤਖਤ ਨੂੰ ਦਰਕਨਾਰ ਕੀਤਾ, ਜਿੱਦਾਂ ਤੁਹਾਡਾ ਅਰਸ਼ਦੀਪ ਕਲਿੱਕ ਕਰ ਰਿਹਾ ਵਾ, ਤੁਸੀਂ ਵੀ ਕਿਹਾ ਵੀ 5 ਮੈਂਬਰੀ ਕਮੇਟੀ ਦੀ ਕੋਈ ਹੋਂਦ ਨਹੀਂ, ਤੁਸੀਂ ਇਹ ਵੀ ਕਿਹਾ ਵੀ ਜਥੇਦਾਰ ਜਿਹੜੇ ਉਹ ਬੀਜੇਪੀ ਕੋਲ, ਬੀਜੇਪੀ ਦੇ ਕਠਪੁਤਲੀ ਬਣ ਗਏ ਸੀ, ਤੁਹਾਡੇ ਲਾਏ ਹੋਏ ਸੀ। ਇਹਦਾ ਮਤਲਬ ਜਿਹੜੇ 2 ਤਰੀਕ ਦੇ
ਅੱਛਾ ਪੱਟੀ ਸਾਹਿਬ, ਇਸ ਗੱਲ ਤੇ ਬਹੁਤ ਵਾਰੀ ਚਰਚਾ ਹੋ ਚੁੱਕੀ ਆ। ਇੱਕ ਮੇਰੇ ਜ਼ਿਹਨ ਦੇ ਵਿੱਚ ਇਹ ਗੱਲ ਆ ਗਈ, ਧਾਮੀ ਸਾਹਿਬ ਦੇ ਮੰਨਣ ਸਾਹਿਬ ਨਹੀਂ ਅੱਜ ਦਿਖੇ। ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਆ ਤੇ ਨਾਲ ਉਹਨਾਂ ਦੇ ਮੇਰੇ ਖਿਆਲ ਉਹ ਸੈਕਟਰੀ ਨੇ ਮੰਨਣ ਸਾਹਿਬ, ਕੁਲਵੰਤ ਸਿੰਘ ਮੰਨਣ।
ਆ ਬਿਲਕੁਲ ਜੀ, ਨਹੀਂ ਦੇਵਨ ਨਹੀਂ ਦੇਸੇ ਦੀ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਮੇਰੀ ਗੱਲ ਨਹੀਂ ਹੋ ਸਕੀ। ਜਿਹੜੇ ਸਾਡੇ ਇਹਨਾਂ ਦੇ ਰਿਸ਼ਤੇਦਾਰ ਨੇ ਰਘੁਜੀਤ ਸਿੰਘ ਵਿਰਕ, ਆਏ ਜ਼ਰੂਰ ਨੇ, 2 ਮਿੰਟ ਖਲੋ ਕੇ ਚਲੇ ਗਏ ਨੇ ਉੱਥੋਂ। ਕਿਉਂ? ਉਹ ਜਗ੍ਹਾ ਥੋੜੀ ਸੀ, ਰਸ਼ ਜ਼ਿਆਦਾ ਸੀਗਾ। ਜਿਹੜੇ ਇਕੱਲੇ ਡੈਲੀਗੇਟ ਤੇ ਬਹਿ ਸਕਦੇ ਸੀਗੇ, ਲੇਕਿਨ ਜਿਹੜੇ ਚਾਰ ਚਾਰ ਨਾਲ ਬੰਦੇ ਆਏ ਸੀ ਉਹ ਬਹਿਣੇ ਮੁਸ਼ਕਲ ਸੀ ਉੱਥੇ। ਇਸ ਕਰਕੇ ਜਿਹੜੇ ਧਾਮੀ ਸਾਹਿਬ ਨੇ ਦੇਖੀਏ ਵੀ ਇੱਕ ਚਰਚਾ ਦਾ ਵਿਸ਼ਾ ਵਾ, ਧਾਮੀ ਸਾਹਿਬ ਕੋਈ ਨਹੀਂ ਦਿੱਤੇ, ਮੰਨਣ ਸਾਹਿਬ ਕੋਈ ਨਹੀਂ ਲੱਭੇ, ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ ਕਿ ਉਹਨਾਂ ਦੀ ਵੈਸੇ ਕੋਈ ਮਜਬੂਰੀ ਸੀ ਜਿਸ ਕਰਕੇ ਨਹੀਂ ਆਏ, ਇਹ ਵੀ ਇੱਕ ਸਵਾਲ ਆ। ਲੇਕਿਨ ਧਾਮੀ ਸਾਹਿਬ ਨੇ ਜਿਹੜਾ ਵਾ ਇਹਨਾਂ ਦਾ welcome ਜ਼ਰੂਰ ਕਰਤਾ, ਵਧਾਈ ਜ਼ਰੂਰ ਦਿੱਤੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਨ ਦੇ ਉੱਤੇ। ਜੇ ਉਹਨਾਂ ਵਧਾਈ ਦਿੱਤੀ ਹੈ ਤੇ ਇਹਦਾ ਮਤਲਬ ਫਿਰ ਨਾਲ ਹੀ ਨੇ, ਨਹੀਂ ਆਏ ਤੇ ਕੋਈ ਗੱਲ ਨਹੀਂ ਜੀ।
ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਜਿਹੜੀ ਤੁਸੀਂ ਟਿੱਪਣੀਆਂ ਕਰਦੇ ਹੋ, ਤੁਹਾਡੇ ਵੱਲੋਂ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਸਾਡੇ ਦਰਸ਼ਕ ਉਸ ਨੂੰ ਬੇਹੱਦ ਪਸੰਦ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।